ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਦੇ ਵਿਰੋਧ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਹੋਏ ਇਕੱਠੇ ਅਤੇ ਕੀਤਾ ਇੱਕ ਰੋਸ ਮਾਰਚ। ਬਠਿੰਡਾ ਦੇ ਬਹੁਤ ਸਾਰੇ ਬਾਜ਼ਾਰ ਅੱਜ 100% ਰਹੇ ਬੰਦ। ਦੱਸ ਦਈਏ ਕਿ ਜਿੱਥੇ ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਨੂੰ ਲੈ ਕੇ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਹੈ, ਬਠਿੰਡਾ ਦੇ ਵਿਧਾਇਕ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢੇਗਾ, ਜਿਸ ਦੇ ਨਾਲ ਸ਼ਹਿਰ ਦਾ ਵਿਕਾਸ ਹੋਵੇਗਾ। ਉੱਥੇ ਦੂਜੇ ਪਾਸੇ ਬਹੁਤ ਸਾਰੇ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੁਕਾਨਦਾਰਾਂ ਦਾ ਕਹਿਣਾ ਕਿ ਉਹਨਾਂ ਦਾ ਰੁਜ਼ਗਾਰ ਬਿਲਕੁਲ ਖਤਮ ਹੋ ਜਾਏਗਾ ਤੇ ਨਾਲ ਨਾਲ ਜਿਹੜੇ ਪਿੰਡਾਂ 'ਚ ਲੋਕ ਆਉਂਦੇ ਹੈ, ਉਹਨਾਂ ਨੂੰ ਕਾਫੀ ਸਮੱਸਿਆ ਆਵੇਗੀ, ਕਿਉਂਕਿ ਬੱਸ ਸਟੈਂਡ ਦੇ ਨੇੜੇ ਸਾਰੇ ਹਸਪਤਾਲ ਜ਼ਿਆਦਾਤਰ ਹਨ ਤੇ ਜ਼ਿਆਦਾਤਰ ਜਿਹੜੇ ਆਪਣਾ ਇੱਥੇ ਜਿਹੜੇ ਆਪਣਾ ਰਜਿੰਦਰਾ ਕਾਲਜ, ਇੱਥੇ ਵਿਦਿਆਰਥੀ ਆਉਂਦੇ ਹਨ ਜੋ ਪਿੰਡਾਂ ਦੇ ਵਿੱਚ ਆਉਂਦੇ ਹਨ ਅਤੇ ਨਾਲ ਨਾਲ ਇੱਥੇ ਕਚਹਿਰੀ ਦੇ ਮਿੰਨੀ ਸੈਕਟਰੀਏਟ ਦੇ ਵਿੱਚ ਬਹੁਤ ਸਾਰੇ ਦਫ਼ਤਰ ਹਨ ਅਤੇ ਅਗਰ ਬੱਸ ਸਟੈਂਡ ਬਠਿੰਡਾ ਤੋਂ ਬਾਹਰ 6-7 ਕਿਲੋਮੀਟਰ ਚਲਾ ਜਾਂਦਾ ਹੈ ਤਾਂ ਇਸ ਦੇ ਨਾਲ ਆਟੋ ਰਿਕਸ਼ਾ ਵਾਲੇ ਨੇ ਜਿਹੜੇ ਉਹ ਲੋਕਾਂ ਦੀ ਬਹੁਤ ਜ਼ਿਆਦਾ ਲੁੱਟ ਕਰਨਗੇ, ਜਿਸ ਦੇ ਵਿਰੋਧ ਵਜੋਂ ਇਹਨਾਂ ਵੱਲੋਂ ਪਿਛਲੇ 100 ਦਿਨ ਤੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਅੰਦਰ ਇੱਕ ਵੱਡਾ ਰੋਸ ਮਾਰਚ ਜਿਹੜਾ ਉਹ ਕੱਢਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਵਿੱਚ ਲੋਕ ਸ਼ਾਮਲ ਹੋਏ। ਉੱਥੇ ਬਠਿੰਡਾ ਦੇ ਬੱਸ ਸਟੈਂਡ ਤੋਂ ਲੈ ਕੇ ਆਰੀਆ ਸਮਾਜ ਚੌਂਕ ਤੱਕ ਆਪਣਾ ਸਾਰੇ ਦੁਕਾਨਦਾਰ ਇਸ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਵੱਲੋਂ ਆਪਣੀਆਂ ਦੁਕਾਨਾਂ ਨੇ ਜਿਹੜੀਆਂ ਲਗਭਗ 100% 12 ਵਜੇ ਤੱਕ ਬੰਦ ਰੱਖੀਆਂ ਗਈਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਦੇ ਅੰਦਰ ਇੱਕ ਵੱਡਾ ਰੋਸ ਮਾਰਚ ਜਿਹੜਾ ਉਹ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਲੋਕ।
ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ, ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ। ਮੁਰਦਾਬਾਦ! ਬਠਿੰਡਾ ਡੀਸੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ!
ਮੇਰਾ ਨਾਮ ਬਲਵਿੰਦਰ ਸਿੰਘ ਬਾਈ ਹੈ। ਮੈਂ ਵਪਾਰ ਮੰਡਲ ਦਾ ਜ਼ਿਲ੍ਹਾ ਪ੍ਰਧਾਨ ਹੈ ਤੇ ਪੰਜਾਬ ਦਾ ਵਰਕਿੰਗ ਕਮੇਟੀ ਮੈਂਬਰ ਹੈ। ਸਾਡੇ ਪੰਜਾਬ ਦੇ ਪ੍ਰਧਾਨ ਸ੍ਰੀ ਪਿਆਰੇ ਲਾਲ ਜੀ ਸੇਠ ਦੀ ਅਗਵਾਈ ਦੇ ਵਿੱਚ ਅੱਜ ਸਮੁੱਚਾ ਵਪਾਰ ਮੰਡਲ ਇੱਥੇ ਇਕੱਠਾ ਹੋਇਆ ਹੈ ਤੇ ਸਾਰੀਆਂ ਹੀ ਸ਼ਹਿਰ ਬੰਦ ਹੈ, ਸਾਰੇ ਸ਼ਹਿਰ ਦਾ ਸਮਰਥਨ ਹੈ। ਸਾਰਾ ਸ਼ਹਿਰ ਚਾਹੁੰਦਾ ਹੈ ਕਿ ਇਹ ਬੱਸ ਅੱਡਾ ਇੱਥੇ ਹੀ ਰਹੇ, ਪਰ ਕੁਝ ਧਨਾਢ ਲੋਕ, ਕੁਝ ਉਹ ਲੋਕ ਜਿਹੜੇ ਕਿ ਪੈਸੇ ਦੀ ਖਾਤਰ, ਆਪਣੀਆਂ ਜ਼ਮੀਨਾਂ ਦੀ ਖਾਤਰ, ਆਪਣੇ ਪਲਾਟ ਵੇਚਣ ਦੀ ਖਾਤਰ, ਆਪਣੀਆਂ ਕਲੋਨੀਆਂ ਦੀ ਖਾਤਰ, ਆਪਣੀਆਂ ਦੋਸਤੀਆਂ ਪੁਗਾਉਣ ਦੀ ਖਾਤਰ ਬੱਸ ਅੱਡਾ ਉੱਥੇ ਲਿਜਾ ਰਹੇ ਹੈ। ਉਹਨਾਂ ਨੂੰ ਤਗੜੀ ਚਪੇੜ ਹੈ ਕਿ ਆਹ ਦੇਖੋ ਲੋਕਾਂ ਦਾ ਇਕੱਠ, ਆਹ ਦੇਖੋ ਲੋਕ ਕੀ ਚਾਹੁੰਦੇ ਆ। ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਲੋਕਾਂ ਦੀ ਰਾਏ ਲੈ ਕੇ ਬੱਸ ਅੱਡਾ ਬਦਲੂੰਗਾ, ਪਰ ਰਾਏ ਡੀਸੀ ਸਾਹਿਬ ਨਹੀਂ ਲੈ ਰਹੇ, ਕਿਸੇ ਦੀ ਨਹੀਂ ਲੈ ਰਹੇ। ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਡੀਸੀ ਸਾਹਿਬ ਨੇ ਆਰਡਰ ਕਰਤੇ ਵੀ ਬੱਸ ਅੱਡਾ ਇੱਥੋਂ ਜਾਣ ਦੇ, ਕਾਗਜ਼ ਬਣਾ ਲਓ ਤਾਂ ਕਿ ਬੱਸ ਅੱਡਾ ਉੱਥੇ ਚਲਿਆ ਜਾਵੇ। ਇਹ ਸਰਾਸਰ ਬਠਿੰਡੇ ਦੇ ਲੋਕਾਂ ਦਾ ਧੱਕਾ ਹੈ ਤੇ ਜੇ ਐਈਂ ਧੱਕਾ ਹੁੰਦਾ ਰਿਹਾ, ਮੈਂ ਕੱਲ੍ਹ ਵੀ ਆਖਿਆ ਸੀ, ਮੈਂ ਅੱਜ ਵੀ ਕਹਿੰਦਾ ਕਿ ਸਾਡੇ ਚੋਂ ਕੋਈ ਨਾ ਕੋਈ ਆਤਮ ਹੱਤਿਆ ਕਰੂਗਾ ਹੀ ਕਰੂਗਾ।
ਅੱਜ ਜੋ 100ਵੇਂ ਦਿਨ ਤੇ ਜਿਹੜਾ ਇਹ ਰੋਸ ਮਾਰਚ ਕੱਢਣ ਦਾ ਤੇ ਮਾਰਕੀਟ ਰੱਖਣ ਦਾ ਪ੍ਰੋਗਰਾਮ ਬਣਾਇਆ ਗਿਆ ਸੀ, ਤੁਸੀਂ ਦੇਖ ਸਕਦੇ ਆ ਪੂਰੀ ਮਾਰਕੀਟ ਦਾ ਸਾਥ ਹੈ। ਸਾਰੇ ਵਪਾਰੀ ਭਰਾਵਾਂ ਨੇ ਪੂਰਾ ਸਾਥ ਦਿੱਤਾ ਹੈ। ਪਿੰਡਾਂ ਚੋਂ ਮਜ਼ਦੂਰ ਜਮਾਤ, ਕਿਸਾਨ ਯੂਨੀਅਨ, ਰਿਟਾਇਰਡ ਜਿਹੜੇ ਮੁਲਾਜ਼ਮ, ਸਾਰੀਆਂ ਵੱਖੋ ਵੱਖ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਨੇ ਇਹਦੇ ਵਿੱਚ ਭਾਰੀ ਰੂਪ 'ਚ ਸ਼ਮੂਲੀਅਤ ਕੀਤੀ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਜੇ ਅੱਜ ਦੇ ਇਕੱਠ ਤੋਂ ਬਾਅਦ ਸਾਡੀ ਨਾ ਸੁਣੀ ਗਈ ਤਾਂ 15 ਤਰੀਕ ਨੂੰ ਅਸੀਂ ਕੋਈ ਨਾ ਕੋਈ ਤਿੱਖਾ ਪ੍ਰੋਗਰਾਮ ਦੇਵਾਂਗੇ, ਘਸੂੜੀ ਪਾ ਦੇਵਾਂਗੇ।